ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਛੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦਸ ਗਿਆਰਾਂ ਦਸੰਬਰ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਤੇ ਇੱਕ ਸਿਸਟਮ ਲੱਗਣ ਜਾ ਰਿਹਾ ਜੀ ਪਹਾੜੀ ਖੇਤਰਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਮੀਂਹਾਂ ਦਾ ਐਲਾਨ ਹੋਇਆ, ਤੇ ਇਹਦੇ ਬਾਰੇ ਜਾਣਕਾਰੀ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਅੱਜ ਰਾਤ ਦੇ ਮੌਸਮ ਦੀ ਗੱਲ ਕਰੀਏ, ਚਾਰ ਦਸੰਬਰ ਦਾ ਦਿਨ ਹੈ ਜੀ ਅੱਜ, ਤੇ ਸ਼ਾਮ ਦੇ ਲਗਭਗ ਅੱਠ ਵਜਣ ਜਾ ਰਹੇ ਨੇ, ਸਾਢੇ ਸੱਤ ਦਾ ਟਾਈਮ ਹੋਣ ਜਾ ਰਿਹਾ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਸਾਫ਼ ਹੀ ਰਹੇਗਾ ਜੀ। ਤੇ ਮੌਸਮ ਆਉਂਦੇ ਜੇਕਰ ਦੋ ਤਿੰਨ ਦਿਨਾਂ ਦੀ ਵੀ ਗੱਲ ਕਰੀਏ, ਯਾਨੀ ਕਿ ਪੰਜ, ਛੇ, ਸੱਤ, ਇਹਨਾਂ ਦਿਨਾਂ ਦੇ ਦਰਮਿਆਨ ਵੀ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਆ ਸਵੇਰ ਵੇਲੇ ਲੱਗਦੀ ਰਹੇਗੀ ਦਿਨ ਭਰ, ਔਰ ਟੈਂਪਰੇਚਰ ਦੇ ਵਿੱਚ ਵੀ ਕੋਈ ਵਾਧਾ ਘਾਟਾ ਫਿਲਹਾਲ ਵੱਡੇ ਪੱਧਰ 'ਤੇ ਦਰਜ ਨਹੀਂ ਹੋਵੇਗਾ। ਅਗਲੇ ਬਹੱਤਰ ਘੰਟੇ ਮੌਸਮ ਸਾਫ਼ ਰਹੇਗਾ। ਅੱਠ ਤੇ ਨੌ, ਯਾਨੀ ਕਿ ਸੱਤ ਦੀ ਸ਼ਾਮ ਤੋਂ ਲੈ ਕੇ ਅੱਠ ਤੇ ਨੌ ਤਰੀਕ, ਇਹਨਾਂ ਦੋ ਦਿਨਾਂ ਦੇ ਦਰਮਿਆਨ ਇੱਕ ਪੱਛਮੀ ਸਿਸਟਮ ਐਕਟਿਵ ਲੈਵਲ ਦਾ ਜਿਹੜਾ ਲੱਗਦਾ ਜਾਪ ਰਿਹਾ ਜੀ, ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਦੇ ਸਕਦਾ ਤੇ ਪੰਜਾਬ ਦੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਜਿਹੜੇ ਚਾਂਸ ਜਿਹੜੇ ਆ ਬਣ ਗਏ ਨੇ। ਜੇਕਰ ਇੱਕ ਨਜ਼ਰ ਰਿਪੋਰਟ 'ਤੇ ਲਾਈਏ ਮੌਸਮ ਵਿਭਾਗ ਦੀ, ਤਾਂ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਸੰਘਣੀ ਧੁੰਦ ਦੇ ਅਲਰਟ ਆ ਜਿਹੜੇ ਜਾਰੀ ਕੀਤੇ ਗਏ ਨੇ, ਔਰ ਮੀਂਹ ਵੀ ਪੰਜਾਬ ਦੇ ਵਿੱਚ ਦਸਤਕ ਦੇ ਸਕਦੇ ਨੇ। ਖਾਸ ਕਰ ਜੇਕਰ ਗੱਲ ਕਰੀਏ ਜ਼ਿਲ੍ਹਾਵਾਰ ਰਿਪੋਰਟ 'ਤੇ, ਜਿਹੜੇ ਪੰਜਾਬ ਦੇ ਖਾਸ ਕਰ ਮਾਝਾ, ਦੁਆਬਾ, ਇਹਨਾਂ ਖੇਤਰਾਂ ਦੇ ਵਿੱਚ ਜ਼ਿਆਦਾਤਰ ਖੇਤਰ ਹੈ ਜਿਹੜੇ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਨੇ। ਕੇਂਦਰੀ ਮਾਲਵੇ ਦੀ ਗੱਲ ਕਰੀਏ ਜੀ, ਲੁਧਿਆਣਾ, ਪਟਿਆਲਾ, ਜਗਰਾਉਂ, ਮੋਗਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ ਔਰ ਸੰਗਰੂਰ, ਮਲੇਰਕੋਟਲਾ, ਰੋਪੜ, ਚੰਡੀਗੜ੍ਹ, ਮੋਹਾਲੀ, ਇਹਨਾਂ ਖੇਤਰਾਂ ਦੇ ਵਿੱਚ ਵੀ ਦਰਮਿਆਨੇ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਨੇ। ਅਤੇ ਕੁਛ ਕੁ ਖੇਤਰ ਐਸੇ ਹੋਣਗੇ ਜਿੱਥੇ ਲਿਮਟਿਡ ਖੇਤਰਾਂ ਦੇ ਵਿੱਚ ਗੜੇਮਾਰੀ ਹੋ ਸਕਦੀ ਹੈ, ਖਾਸ ਕਰ ਉੱਤਰੀ ਭਾਗਾਂ ਦੇ ਵਿੱਚ, ਯਾਨੀ ਕਿ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਇਹਨਾਂ ਖੇਤਰਾਂ ਦੇ ਕੁਛ ਖੇਤਰਾਂ ਦੇ ਵਿੱਚ ਵੀ ਗੜੇਮਾਰੀ ਦੀ ਸੰਭਾਵਨਾ ਜਿਹੜੀ ਆ ਬਣਦੀ ਜਾਪ ਰਹੀ ਹੈ। ਇਸ ਤੋਂ ਇਲਾਵਾ ਜੀ ਹਰਿਆਣੇ ਦੇ ਵਿੱਚ ਵੀ ਜਿਹੜੇ ਉੱਤਰੀ ਭਾਗ ਨੇ ਹਰਿਆਣੇ ਦੇ, ਇਹਨਾਂ ਖੇਤਰਾਂ ਦੇ ਵਿੱਚ, ਯਾਨੀ ਕਿ ਅੰਬਾਲਾ, ਸਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਹਲਕੇ ਦਰਮਿਆਨੇ ਮੀਂਹ ਪਹੁੰਚ ਸਕਦੇ ਨੇ। ਅਤੇ ਫਿਲਹਾਲ ਵੱਡੇ ਲੈਵਲ 'ਤੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ, ਬਹੁਤੇ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਹੀ ਜਿਹੜੇ ਆ ਦਰਜ ਹੋਣਗੇ। ਅਤੇ ਨਕਸ਼ੇ ਦੇ ਵਿੱਚ ਦੇਖ ਸਕਦੇ ਹਾਂ, ਜਿੱਥੇ ਤੁਹਾਨੂੰ ਹਰਾ ਰੰਗ ਨਜ਼ਰ ਆ ਰਿਹਾ, ਅੱਠ ਤਰੀਕ ਨੂੰ ਇਹਨਾਂ ਖੇਤਰਾਂ ਦੇ ਵਿੱਚ ਸਿਸਟਮ ਦੀ ਐਂਟਰੀ ਹੋਵੇਗੀ। ਅਤੇ ਮਾਝਾ, ਦੁਆਬਾ ਔਰ ਮਾਲਵੇ ਦੇ ਪੂਰਬੀ ਜ਼ਿਲ੍ਹੇ, ਕੇਂਦਰੀ ਮਾਲਵਾ ਅਤੇ ਪੁਆਧ ਦੇ ਖੇਤਰਾਂ ਦੇ ਵਿੱਚ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਹੈ। ਅਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੇ ਛਰਾਟੇ ਲੱਗ ਸਕਦੇ ਨੇ ਅਤੇ ਬੱਦਲਵਾਈ ਬਹੁਤੇ ਖੇਤਰਾਂ ਦੇ ਵਿੱਚ ਪਹੁੰਚ ਕਰੇਗੀ। ਅਤੇ ਇਹ ਸਿਸਟਮ ਦੇ ਸਦਕਾ ਜੀ ਇੱਕ ਵਾਰ ਸੀਤ ਲਹਿਰ ਚੱਲੇਗੀ ਤਕੜੇ ਲੈਵਲ 'ਤੇ, ਕਿਉਂਕਿ ਨੌ ਤਰੀਕ ਤੋਂ ਬਾਅਦ, ਯਾਨੀ ਕਿ ਦਸ ਤੋਂ ਲੈ ਕੇ ਵੀਹ ਤਰੀਕ ਦੇ ਦਰਮਿਆਨ ਸਿਸਟਮ ਇੱਕ ਹੋਰ ਲੱਗਣਾ ਪੰਦਰਾਂ ਤੋਂ ਬਾਅਦ। ਫਿਲਹਾਲ ਪੰਦਰਾਂ ਤਰੀਕ ਤੱਕ ਫਿਰ ਸੀਤ ਲਹਿਰ ਹੈ ਜਿਹੜੀ ਜ਼ੋਰਾਂ 'ਤੇ ਰਹੇਗੀ ਅਤੇ ਠੰਡ ਕਹਿ ਸਕਦੇ ਹਾਂ ਕਿ ਹੁਣ ਜਿਹੜੀ ਅਸਲੀ ਠੰਡ ਹੈ, ਤਾਕਤਵਰ ਠੰਡ ਜਿਹੜੀ ਹੁੰਦੀ ਹੈ, ਉਹਦੀ ਐਂਟਰੀ ਜਿਹੜੀ ਆ ਦਸ ਤਰੀਕ ਤੋਂ ਬਾਅਦ ਹੋ ਸਕਦੀ ਹੈ। ਧੰਨਵਾਦ ਜੀ, ਸ਼ੁਕਰੀਆ।